ਅਸੀਂ ਪਹੁੰਚੇ ਹਾਂ ਸ੍ਰੀ ਗੋਇੰਦਵਾਲ ਸਾਹਿਬ, ਜਿੱਥੇ ਕਿ ਸਿੱਖੀ ਦਾ ਧੁਰਾ ਜਿਹੜਾ ਕਿਹਾ ਜਾਂਦਾ ਵਾ, ਗੁਰਦੁਆਰਾ ਬਾਉਲੀ ਸਾਹਿਬ, ਜਿਹੜਾ ਇੱਥੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਥਾਪਿਤ ਕੀਤਾ ਵਾ ਅਤੇ ਉਹਨਾਂ ਦਾ ਜੋਤੀ ਜੋਤ ਸਾਢੇ ਚਾਰ ਸੌ ਸਾਲਾ ਜਿਹੜਾ ਉਹ ਮਨਾਇਆ ਜਾ ਰਿਹਾ ਵਾ ਸ਼੍ਰੋਮਣੀ ਕਮੇਟੀ ਵੱਲੋਂ। ਔਰ ਸਾਡੇ ਨਾਲ ਇੱਥੇ ਸਿੰਘ ਸਾਹਿਬ ਨੇ, ਸਿੰਘ ਸਾਹਿਬ ਉਹਨਾਂ ਨਾਲ ਗੱਲਬਾਤ ਕਰਾਂਗੇ, ਇੱਥੋਂ ਦੇ ਪੂਰਾ ਇਤਿਹਾਸ ਬਾਰੇ ਜਿਹੜੀ ਹੈ ਜਾਣਕਾਰੀ ਲਵਾਂਗੇ ਔਰ ਆਉਣ ਵਾਲੇ ਪ੍ਰੋਗਰਾਮਾਂ 'ਚ ਜਿਹੜਾ ਮਨਾਇਆ ਜਾ ਰਿਹਾ ਵਾ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ, ਆਪਾਂ ਸਿੰਘ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕਿਸ ਤਰ੍ਹਾਂ ਦੇ ਜਿਵੇਂ ਸਾਢੇ ਚਾਰ ਸੌ ਜੋਤੀ ਜੋਤ ਸਮਾਗਮ ਜਿਹੜਾ ਵਾ ਚੱਲ ਰਿਹਾ, ਇੱਥੇ ਚੱਲਣੇ ਆ, ਕਿਸ ਤਰ੍ਹਾਂ ਦੇ ਪ੍ਰਬੰਧ ਤੇ ਕੀ ਇਤਿਹਾਸ ਹੈਗਾ ਇਹ ਗੁਰੂ ਮਹਾਰਾਜ ਦਾ?
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਐਸੇ ਮਹਾਨ ਦੀਨ ਦਿਆਲ ਸਿੱਖ ਧਰਮ ਦੇ ਤੀਜੇ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਤਿੰਨਾਂ ਨੇ ਇਸ ਪਾਵਨ ਪਵਿੱਤਰ ਨਗਰ ਸ੍ਰੀ ਗੋਇੰਦਵਾਲ ਸਾਹਿਬ ਨੂੰ ਸੰਨ ਪੰਦਰਾਂ ਸੌ ਬਵੰਜਾ ਈਸਵੀ 'ਚ ਦੂਜੇ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਹੁਕਮ ਨੂੰ ਮੰਨਦਿਆਂ ਹੋਇਆਂ ਇਸ ਪਾਵਨ ਨਗਰ ਨੂੰ ਵਸਾਉਣਾ ਕੀਤਾ। ਸਾਧ ਸੰਗਤ ਜੀ, ਸਾਢੇ ਬਾਈ ਸਾਲ ਦਾ ਸਮਾਂ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਦੇ ਉੱਪਰ ਸੁਭਾਏਮਾਨ ਇਸ ਪਾਵਨ ਪਵਿੱਤਰ ਸਥਾਨ ਦੇ ਉੱਪਰ ਰਹੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੇ ਅੰਦਰ ਭੱਟ ਸਾਹਿਬਾਨ ਦੇ ਸਵਈਆਂ ਦੇ ਅੰਦਰ ਇਸ ਨਗਰ ਦੀ ਉਪਮਾ ਕਰਦੇ ਭੱਟ ਸਾਹਿਬਾਨ ਜੀ ਨੇ ਦਰਜ ਕੀਤਾ ਹੈ, ਗੋਬਿੰਦਵਾਲ ਗੋਬਿੰਦਪੁਰੀ ਸਮਜਲਣ ਤੀਰ ਬਪਾਸ ਬਣਾਇਓ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਬਿਆਸ ਦਰਿਆ ਦੇ ਕੰਢੇ ਦੇ ਉੱਪਰ ਗੋਬਿੰਦ ਦੀ ਪੁਰੀ ਦੇ ਬਰਾਬਰ, ਸਵਰਗਾਂ ਦੀ ਪੁਰੀ ਦੇ ਬਰਾਬਰ ਇੱਕ ਪਾਵਨ ਪਵਿੱਤਰ ਸਥਾਨ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਇਸ ਪਾਵਨ ਨਗਰ ਨੂੰ ਵਸਾਉਣਾ ਕੀਤਾ ਹੈ। ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤਿੰਨਾਂ ਦਾ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਸਮਾਉਣ ਵਾਲਾ ਪੁਰਬ ਅਤੇ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਚੌਥੇ ਪਾਤਸ਼ਾਹੀ ਪਾਤਸ਼ਾਹ ਜੀ ਦਾ ਪਾਵਨ ਗੁਰਤਾ ਗੱਦੀ ਦਿਵਸ ਜੋ ਸਾਢੇ ਚਾਰ ਸੌ ਸਾਲਾ, ਇਹਨਾਂ ਮਹਾਨ ਪੁਰਬਾਂ ਨੂੰ ਸਿੱਖ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਤਾਬਦੀ ਦੇ ਰੂਪ ਦੇ ਰਾਹੀਂ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੂਹ ਸਭਾ ਸੁਸਾਇਟੀਆਂ, ਸਿੱਖ ਸੰਪਰਦਾਵਾਂ ਦੇ ਸਹਿਯੋਗ ਦੇ ਨਾਲ ਮਨਾਉਣ ਦਾ ਉੱਦਮ ਤੇ ਉਪਰਾਲਾ ਕੀਤਾ ਗਿਆ। ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਸਾਧ ਸੰਗਤ ਜੀ, ਪੁਰਬ ਪੰਦਰਾਂ, ਸੋਲਾਂ, ਸਤਾਰਾਂ ਤੇ ਅਠਾਰਾਂ ਸਤੰਬਰ ਨੂੰ ਜਿੱਥੇ ਸਮੁੱਚੇ ਸੰਸਾਰ ਭਰ ਦੇ ਅੰਦਰ ਮਨਾਏ ਜਾਣੇ ਨੇ, ਉੱਥੇ ਸਤਿਗੁਰਾਂ ਦੇ ਕੇਂਦਰੀ ਸਥਾਨ ਗੁਰਦੁਆਰਾ ਬਾਉਲੀ ਸਾਹਿਬ ਜੀ ਵਿਖੇ ਵੀ ਬੜੇ ਵੱਡੇ ਪੱਧਰ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ, ਸਮੂਹ ਸੰਪਰਦਾਵਾਂ, ਸਿੱਖ ਜਥੇਬੰਦੀਆਂ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ ਹੈ। ਸਾਧ ਸੰਗਤ ਜੀ, ਇੱਕ ਸਤੰਬਰ ਤੋਂ ਜੋ ਮਹਾਨ ਨਗਰ ਕੀਰਤਨਾਂ ਦੀ ਪ੍ਰਾਰੰਭਤਾ ਹੋ ਰਹੀ ਹੈ, ਜਿਸ ਦੇ ਅੰਦਰ ਸ੍ਰੀ ਖਡੂਰ ਸਾਹਿਬ ਦੀ ਪਾਵਨ ਧਰਤੀ ਤੋਂ ਮਹਾਨ ਨਗਰ ਕੀਰਤਨ, ਸ੍ਰੀ ਚੋਹਲਾ ਸਾਹਿਬ ਦੀ ਪਾਵਨ ਧਰਤੀ ਤੋਂ ਮਹਾਨ ਨਗਰ ਕੀਰਤਨ, ਸ੍ਰੀ tarntaran ਸਾਹਿਬ ਦੀ ਸੰਗਤ ਵੱਲੋਂ ਮਹਾਨ ਨਗਰ ਕੀਰਤਨ, ਨਿਹੰਗ ਸਿੰਘ ਜਥੇਬੰਦੀਆਂ ਸੰਪਰਦਾਇ ਬਾਬਾ ਬਿਧੀ ਚੰਦ ਜੀ ਦਲ ਪੰਥ ਦੇ ਵੱਲੋਂ ਇੱਕ ਮਹਾਨ ਨਗਰ ਕੀਰਤਨ ਇਸ ਪਾਵਨ ਸਥਾਨ ਦੇ ਉੱਪਰ ਪਹੁੰਚੇਗਾ। ਸਾਧ ਸੰਗਤ ਜੀ, ਲੁਧਿਆਣੇ ਦੀ ਸੰਗਤ ਵੱਲੋਂ ਇੱਕ ਮਹਾਨ ਨਗਰ ਕੀਰਤਨ ਪਹੁੰਚੇਗਾ। jalandhar ਦੀ ਸੰਗਤ ਵੱਲੋਂ, ਸਭਾ ਸੁਸਾਇਟੀਆਂ ਵੱਲੋਂ ਵੀ ਇਸ ਸਥਾਨ ਤੇ ਮਹਾਨ ਨਗਰ ਕੀਰਤਨ ਪਹੁੰਚ ਰਿਹਾ ਹੈ। ਸਾਧ ਸੰਗਤ ਜੀ, ਸੋ ਨਿਮਰਤਾ ਸਹਿਤ ਬੇਨਤੀ ਹੈ ਕਿ ਸਿੱਖੀ ਦੇ ਧੁਰੇ ਵਜੋਂ ਜਾਣੇ ਜਾਂਦੇ ਹੋਏ ਇਸ ਪਾਵਨ ਪਵਿੱਤਰ ਨਗਰ ਵਿਖੇ ਸਾਡੇ ਬਹੁਤੇ ਵੱਡੇ ਭਾਗ ਨੇ ਜੋ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤਿੰਨਾਂ ਦੀ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਸਮਾਉਣ ਵਾਲੇ ਪੁਰਬਾਂ ਨੂੰ ਸ਼ਤਾਬਦੀ ਦੇ ਰੂਪ ਦੇ ਰਾਹੀਂ ਮਨਾ ਰਹੇ ਹਾਂ ਅਤੇ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਤਿੰਨਾਂ ਦੇ ਗੁਰਤਾ ਗੱਦੀ ਦਿਵਸ ਜੋ ਸ਼ਤਾਬਦੀ ਦੇ ਰੂਪ ਦੇ ਰਾਹੀਂ ਮਨਾ ਰਹੇ ਹਾਂ। ਸਾਧ ਸੰਗਤ ਜੀ, ਇਹਨਾਂ ਮਹਾਨ ਪੁਰਬਾਂ ਦੇ ਅੰਦਰ ਸਮੂਹ ਸੰਗਤਾਂ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਸ ਪਾਵਨ ਪਵਿੱਤਰ ਸਥਾਨ ਦੇ ਉੱਪਰ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਇੱਕ ਚੁਰਾਸੀ ਪੌੜੀਆਂ ਵਾਲੀ ਬਾਉਲੀ ਦੀ ਮਹਾਨ ਰਚਨਾ ਕੀਤੀ ਹੈ ਤੇ ਨਾਲ ਹੀ ਉਪਦੇਸ਼ ਕੀਤਾ ਹੈ, ਜੋ ਵੀ ਮਾਈ ਭਾਈ ਸ਼ਰਧਾ ਤੇ ਭਾਵਨਾ ਦੇ ਨਾਲ ਇੱਕ ਸ੍ਰੀ ਜਪਜੀ ਸਾਹਿਬ ਦਾ ਪਾਠ, ਇੱਕ ਇਸ਼ਨਾਨ ਕਰੇਗਾ, ਉਹ ਜਨਮ ਮਰਨ ਤੋਂ ਮੁਕਤ ਹੋ ਜਾਵੇਗਾ, ਉਸ ਦੀ ਚੁਰਾਸੀ ਕੱਟੀ ਜਾਵੇਗੀ। ਅਤੇ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਜੋ ਲੰਗਰ ਦੀ ਮਰਿਆਦਾ ਪ੍ਰਥਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸ਼ੁਰੂ ਕੀਤੀ ਸੀ, ਉਸ ਨੂੰ ਪੱਕੇ ਪੈਰੀਂ ਇਸ ਪਾਵਨ ਪਵਿੱਤਰ ਸਥਾਨ ਤੇ ਸਤਿਗੁਰਾਂ ਨੇ ਲਾਗੂ ਕੀਤਾ ਹੈ। ਗੁਰਦੁਆਰਾ ਚੁਬਾਰਾ ਸਾਹਿਬ ਜੋ ਕਿ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਜੱਦੀ ਘਰ ਹੈ, ਜਿਸ ਦੇ ਅੰਦਰ ਸਾਧ ਸੰਗਤ ਜੀ ਸਾਢੇ ਬਾਈ ਸਾਲ ਦਾ ਸਮਾਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਤਰੀ ਦਾ ਵਿਸ਼ਰਾਮ ਕਰਦੇ ਰਹੇ। ਇਸੇ ਪਾਵਨ ਸਥਾਨ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਦਾਤ ਪ੍ਰਾਪਤ ਹੋਈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤਿੰਨਾਂ ਦਾ ਪਾਵਨ ਪ੍ਰਕਾਸ਼ ਹੋਇਆ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ, ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦਾ ਜੋਤੀ ਜੋਤ ਵੀ ਇਸੇ ਸਥਾਨ ਤੇ ਹੋਇਆ। ਔਰ ਸਿੱਖ ਪੰਥ ਦੇ ਸਰਮਾ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਮਹਾਨ ਪੁਰਬਾਂ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਉਣ ਵਾਸਤੇ ਸਾਧ ਸੰਗਤ ਜੀ ਪਿਛਲੇ ਕੋਈ ਸਮੇਂ ਤੋਂ ਇੱਥੇ ਮਹਾਨ ਕਾਰ ਸੇਵਾ ਪ੍ਰਾਰੰਭ ਸਨ, ਜਿਸ ਦੇ ਅੰਦਰ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ ਦੇ ਵੱਲੋਂ ਸਰਾਂ ਬਣਾਉਣ ਦੀ ਨਵੀਂ ਜੋ ਸਾਧ ਸੰਗਤ ਜੀ ਸੇਵਾ ਪ੍ਰਾਰੰਭ ਹੋਈ ਸੀ। ਬਾਬਾ ਸ਼ਬੇਗ ਸਿੰਘ ਜੀ ਵੱਲੋਂ ਰਿਹਾਇਸ਼ੀ ਕਮਰਿਆਂ ਦੀ ਸਰਾਂ ਬਣਾਉਣ ਦੀ ਜੋ ਕਾਰ ਸੇਵਾ ਪ੍ਰਾਰੰਭ ਚੱਲ ਰਹੀ ਹੈ ਸਾਧ ਸੰਗਤ ਜੀ, ਅਤੇ ਗੁਰੂ ਘਰ ਦੇ ਲੰਗਰ ਦੇ ਨਿਰਮਾਣ ਕਾਰਜਾਂ ਦੀ ਸੇਵਾ ਸ੍ਰੀ ਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸ੍ਰੀਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਕਰਾ ਰਹੇ ਨੇ। ਅੱਜ ਮਾਣਯੋਗ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਵੱਲੋਂ ਪਹੁੰਚ ਕਰਕੇ ਅੰਤਿਮ ਪੜਾਅ ਦੇ ਲੈਂਟਰਾਂ ਦੀ ਸੇਵਾ ਦੇ ਵਿੱਚ ਹਿੱਸਾ ਲਿਆ ਗਿਆ, ਜਿਸ ਦੇ ਅੰਦਰ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ ਜਥੇਦਾਰ ਗੁਰਬਚਨ ਸਿੰਘ ਜੀ ਕਰਮੂਵਾਲਾ, ਜਥੇਦਾਰ ਅਮਰਜੀਤ ਸਿੰਘ ਜੀ ਭਲਾਈਪੁਰ, ਜਥੇਦਾਰ ਅਮਰਜੀਤ ਸਿੰਘ ਜੀ ਬੰਡਾਲਾ ਅਤੇ ਹੋਰ ਵੀ ਮੈਂਬਰ ਸਾਹਿਬਾਨ ਨੇ ਪਹੁੰਚ ਕਰਕੇ ਇਸ ਮਹਾਨ ਸੇਵਾ ਦੇ ਵਿੱਚ ਹਿੱਸਾ ਪਾਇਆ। ਸਾਧ ਸੰਗਤ ਜੀ, ਸਮੁੱਚਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ, ਗੁਰਦੁਆਰਾ ਬਾਉਲੀ ਸਾਹਿਬ ਦੇ ਮੈਨੇਜਰ ਸਰਦਾਰ ਗੁਰਾ ਸਿੰਘ ਜੀ ਮਾਨ ਵੱਲੋਂ ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਜੋ ਵੀ ਦੇਸ਼ ਵਿਦੇਸ਼ ਤੋਂ ਸੰਗਤਾਂ ਇਸ ਮਹਾਨ ਪੁਰਬਾਂ ਦੇ ਅੰਦਰ ਪਹੁੰਚ ਰਹੀਆਂ ਨੇ, ਪ੍ਰਬੰਧਕਾਂ ਦੇ ਵੱਲੋਂ ਉਹਨਾਂ ਦੀ ਰਿਹਾਇਸ਼ ਵਾਸਤੇ, ਡਾਕਟਰੀ ਸਹੂਲਤ ਦੇ ਵਾਸਤੇ ਮੈਡੀਕਲ ਦੀਆਂ ਸੇਵਾਵਾਂ ਸਾਧ ਸੰਗਤ ਜੀ ਨਿਰੰਤਰ ਜਾਰੀ ਨੇ, ਤਾਂ ਜੋ ਆਉਣ ਵਾਲੀਆਂ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਮੁਸ਼ਕਲ ਨਾ ਆਵੇ। ਸੋ ਵੱਧ ਤੋਂ ਵੱਧ ਗੁਰੂ ਪਿਆਰਿਓ, ਗੁਰੂ ਪਿਆਰ ਵਾਲੇ ਬਣਦੇ ਹੋਏ ਇਹਨਾਂ ਮਹਾਨ ਪੁਰਬਾਂ ਦੇ ਅੰਦਰ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਬਾਣੀ ਅਤੇ ਬਾਣੇ ਦੇ ਧਾਰਨ ਹੋਈਏ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅਸਥਾਨ ਜਿਹੜਾ ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਂ ਹੀ ਬਣਿਆ ਵੇ, ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਜਿਹੜਾ ਚਾਰ ਸੌ ਪੰਜਾਹ ਸਾਲਾਂ ਦੇ ਰੂਪ ਵਿੱਚ ਬੜਾ ਵੱਡੇ ਪੱਧਰ 'ਤੇ ਮਨਾਇਆ ਜਾ ਰਿਹਾ ਹੈ। ਇਹਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਗੁਰਦੁਆਰਾ ਸਾਹਿਬ ਦਾ ਚੱਲ ਰਿਹਾ ਵਾ। ਲੱਖਾਂ ਦੀ ਗਿਣਤੀ ਵਿੱਚ ਜਿਹੜੀ ਸਿੱਖ ਸੰਗਤਾਂ ਵਾ, ਨਗਰ ਕੀਰਤਨ ਵਾ, ਇੱਕ ਸਤੰਬਰ ਤੋਂ ਸ਼ੁਰੂ ਹੋ ਜਾਣੇ ਆ, ਆਰੰਭਤ ਹੋ ਜਾਣੇ ਆ। ਜਿਹੜੇ ਮੇਨ ਸਮਾਗਮਾਂ ਦੀਆਂ ਤਰੀਕਾਂ ਵਾ, ਉਹ ਪੰਦਰਾਂ, ਸੋਲਾਂ, ਸਤਾਰਾਂ ਅਤੇ ਅਠਾਰਾਂ ਨੂੰ ਸਮਾਪਤੀ ਆ ਸਤੰਬਰ ਨੂੰ। ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਐਡਵੋਕੇਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ ਜਿਹੜੇ ਸਮਾਗਮਾਂ ਦੀ ਰੂਪ ਰੇਖਾ ਤਿਆਰ ਕਰ ਰਹੇ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਅਤੇ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ ਸਾਡੇ ਸੈਕਟਰੀ ਸਾਹਿਬ ਜਿਹੜੇ ਆ, ਉਹਨਾਂ ਦੀ ਡਿਊਟੀ ਲੱਗੀ ਹੈ। ਸੰਗਤਾਂ ਜਿਹੜੀਆਂ ਲੱਖਾਂ ਦੀ ਗਿਣਤੀ 'ਚ ਬਾਹਰੋਂ ਆਉਣੀਆਂ, ਉਹਨਾਂ ਦੀ ਅਸੀਂ ਰਿਹਾਇਸ਼ ਵਾਸਤੇ ਇੱਥੇ ਕਾਰ ਸੇਵਾ ਵਾਲੇ ਸੰਤ ਬਾਬਾ ਘੋਲਾ ਸਿੰਘ ਜੀ ਵੀ ਕਾਰ ਸੇਵਾ ਵਾਲੇ ਕੁਝ ਕਮਰੇ ਬਣਾ ਰਹੇ ਆ, ਕੁਝ ਬਾਬਾ ਸ਼ਫੀਕ ਸਿੰਘ ਕਾਰ ਸੇਵਾ ਵਾਲੇ ਕਮਰੇ ਬਣਾ ਰਹੇ ਆ। ਇੱਥੇ ਲੰਗਰ ਦੀ ਬੜੀ ਵੱਡੀ ਲੋੜ ਸੀ। ਲੰਗਰ ਦੀ ਮੁੱਖ ਲੋੜ ਨੂੰ ਰੱਖਦਿਆਂ ਹੋਇਆਂ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਕਾਰ ਸੇਵਾ ਭੂਰੀ ਵਾਲੇ ਭੂਰੀ ਵਾਲੇ ਬਹੁਤ ਵੱਡੇ ਪੱਧਰ 'ਤੇ ਲੰਗਰ ਹਾਲ ਬੜਾ ਵੱਡਾ ਬਣਾ ਰਹੇ ਹੈ, ਜਿਹੜੀ ਕਿ ਅੱਜ ਲੈਂਟਰ ਜਿਹੜਾ ਵਾ ਅਖੀਰ ਦਾ ਲੈਂਟਰ ਜਿਹੜਾ ਅੱਜ ਪਾਇਆ ਗਿਆ। ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਮਹਿਤਾ ਸਾਹਿਬ, ਸਾਡੇ ਹੋਰ ਸਰਦਾਰ ਗੁਰਬਚਨ ਸਿੰਘ ਕਰਮੂ ਵਾਲਾ, ਸਰਦਾਰ ਅਮਰਜੀਤ ਸਿੰਘ ਬੰਡਾਲਾ, ਸਰਦਾਰ ਅਮਰਜੀਤ ਸਿੰਘ ਭਲਾਈਪੁਰ, ਸਾਡੇ ਜਿਹੜੇ ਟਰੱਸਟ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਹੈ ਇਲਾਕੇ ਦੇ ਆ, ਉਹਨਾਂ ਆ ਕੇ ਸੇਵਾ ਸ਼ੁਰੂ ਕੀਤੀ ਹੈ। ਹੋਰ ਸੰਤ ਮਹਾਂਪੁਰਸ਼ ਅਨੇਕਾਂ ਹੀ ਗਿਣਤੀ ਦੇ ਵਿੱਚ ਸੀ। ਅੱਜ ਅਖੀਰ ਦਾ ਲੈਂਟਰ ਪਿਆ ਵਾ, ਜਿਹੜੇ ਦੋ ਮਹੀਨੇ ਹੋ ਗਏ ਆ ਬੜੀ ਜੰਗੀ ਪੱਧਰ ਦੇ ਉੱਤੇ ਲੈਂਟਰ ਲੰਗਰ ਦਾ ਜਿਹੜਾ ਕੰਮ ਕਾਰਜ ਚੱਲ ਰਿਹਾ ਸੀ। ਅਸੀਂ ਸੰਗਤਾਂ ਦੀ ਆਮਦਨ ਨੂੰ ਮੁੱਖ ਰੱਖਦਿਆਂ ਹੋਇਆਂ ਜਿੰਨੇ ਇਸ ਗੋਇੰਦਵਾਲ ਸਾਹਿਬ ਦੇ ਲਾਗੇ ਬੰਨੇ ਹੈਗੇ ਆ ਸਕੂਲ ਵਾ ਅਤੇ ਪੈਲਸ ਵਾ ਅਤੇ ਜਿੰਨੀਆਂ ਵੀ ਹੋਰ ਜਗ੍ਹਾ ਵਾ ਸੰਗਤਾਂ ਦੇ ਕੋਲੋਂ ਅਸੀਂ ਲਈਆਂ ਹੋਈਆਂ ਵਾ। ਜਿਹੜੀ ਹੋਰ ਜਿਹੜੀ ਖੁੱਲ੍ਹੀ ਗਰਾਊਂਡ ਜ਼ਮੀਨ ਵਾ, ਉਹ ਅਸੀਂ ਸੰਗਤਾਂ ਨੂੰ ਜਿਹੜੀਆਂ ਸੰਪਰਦਾਵਾਂ ਨੇ ਲੰਗਰ ਲਾਉਣੇ ਹੋਣਗੇ ਜਾਂ ਜਿੱਥੇ ਕਾਰ ਪਾਰਕ ਸਾਈਕਲ ਸਟੈਂਡ ਦਾ ਪ੍ਰਬੰਧ ਕੀਤਾ ਜਾਂਦਾ ਉਹ ਕਰਾਂਗੇ। ਜਿਹੜੇ ਰਿਹਾਇਸ਼ ਵਾ ਉਹ ਅਸੀਂ ਜਿੰਨੇ ਸਕੂਲ ਵਾ ਸੰਗਤਾਂ ਦੇ ਕੋਲੋਂ ਬੇਨਤੀ ਕਰਕੇ ਉਹ ਗੁਰਦੁਆਰਾ ਸਾਹਿਬ ਦੀ ਸੰਗਤਾਂ ਵਾਸਤੇ ਰਿਹਾਇਸ਼ ਵਾਸਤੇ ਅਸੀਂ ਪ੍ਰਬੰਧ ਕੀਤਾ ਹੋਇਆ ਵਾ। ਲੰਗਰਾਂ ਦਾ ਪ੍ਰਬੰਧ ਬੜੇ ਵੱਡੇ ਪੱਧਰ 'ਤੇ ਸੰਤ ਮਹਾਂਪੁਰਸ਼ ਕਾਰ ਸੇਵਾ ਵਾਲੇ ਬਾਬੇ ਅਤੇ ਹੋਰ ਸੰਪਰਦਾਵਾਂ ਲੰਗਰ ਵੀ ਬੜੇ ਜੰਗੀ ਪੱਧਰ ਦੇ ਉੱਤੇ ਬੜੇ ਵੱਡੇ ਲਾ ਰਹੀਆਂ ਵਾ, ਜਿਹਨਾਂ ਕੋਈ ਸੰਗਤਾਂ ਨੂੰ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਜੇ ਇੱਕ ਲੰਗਰ ਹੁੰਦਾ, ਵੱਡਾ ਸਮਾਗਮ ਹੁੰਦਾ ਤਾਂ ਉੱਥੇ ਭੀੜ ਜ਼ਿਆਦਾ ਹੁੰਦੀ ਹੈ, ਸੰਗਤ ਨੂੰ ਲੰਗਰ ਛਕਣ 'ਚ ਮੁਸ਼ਕਲ ਆਉਂਦੀ ਆ। ਲੰਗਰ ਜਿਹੜੇ ਆ ਕਾਫੀ ਜਿਹੜੇ ਆ ਸੰਤ ਮਹਾਂਪੁਰਸ਼ ਜਿਹੜੇ ਵੱਡੇ ਪੱਧਰ 'ਤੇ ਲੰਗਰਾਂ ਦੀ ਜਿਹੜੀ ਸੇਵਾ ਸੰਭਾਲ ਕਰ ਰਹੇ ਆ।
ਨਗਰ ਕੀਰਤਨ ਕਦੋਂ ਤੋਂ ਆਰੰਭ ਹੋ ਜਾਣਾ?
ਨਗਰ ਕੀਰਤਨ ਜਿਹੜੇ ਆ ਜੀ ਇੱਕ ਸਤੰਬਰ ਤੋਂ ਬਾਅਦ ਸ਼ੁਰੂ ਹੋ ਜਾਣੇ ਆ। ਇੱਕ ਨਗਰ ਕੀਰਤਨ ਜਿਹੜਾ ਵਾ ਪੈਦਲ ਗੁਰਦੁਆਰਾ ਗੁਰੂ ਅੰਗਦ ਸਾਹਿਬ ਦਾ ਖਡੂਰ ਸਾਹਿਬ ਤੋਂ ਆਰੰਭ ਹੋਣਾ ਵਾ, ਜਿਹੜਾ ਤੁਰ ਕੇ ਪੈਦਲ ਇੱਥੇ ਹੋਣਾ ਬੜੇ ਵੱਡੇ ਪੱਧਰ 'ਤੇ। ਇੱਕ ਨਗਰ ਕੀਰਤਨ ਸੰਭ ਸੰਤ ਸਾਹਿਬ ਬਾਸਰ ਕੇ ਗਿੱਲਾਂ ਤੋਂ ਇੱਥੇ ਹੋਣਾ ਵਾ, ਇੱਕ ਚੋਹਲਾ ਸਾਹਿਬ ਤੋਂ ਇੱਥੇ ਹੋਣਾ ਵਾ। ਹੋਰ ਵੀ ਜਿੱਦਾਂ jalandhar ਦੀ ਸਾਡੇ ਕੋਲ ਸੰਗਤ ਆਈ, ਉਹ ਵੀ ਆਂਦੀ ਆ ਕਿ ਨਗਰ ਕੀਰਤਨ ਅਸੀਂ ਇੱਥੇ ਇੱਕ ਲੈ ਕੇ ਆਉਣਾ ਵਾ। ਹੋਰ ਲੁਧਿਆਣੇ ਤੋਂ ਵੀ ਕੁਝ ਸੰਗਤਾਂ ਆਈਆਂ ਸੀ, ਉਹ ਵੀ ਆਂਦੀਆਂ ਵਾ। ਇੱਕ ਸਤੰਬਰ ਤੋਂ ਬਾਅਦ ਜਿਹੜੇ ਨਗਰ ਕੀਰਤਨਾਂ ਦੀ ਆਮਦਨ ਵਾ।
ਸੰਗਤਾਂ ਨੂੰ ਬੇਨਤੀ।
ਸੰਗਤਾਂ ਦੀ ਸੰਗਤਾਂ ਨੂੰ ਬੇਨਤੀ ਆ ਕਿ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਕੇ ਗੁਰੂ ਅਮਰਦਾਸ ਦੇ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਸਾਡੇ ਬੜੇ ਵੱਡੇ ਭਾਗ ਆ ਕਿ ਸ਼ਤਾਬਦੀ ਜਿਹੜੀ ਆ ਅਸੀਂ ਆਪਣੇ ਜਿਹੜੇ ਆ ਕਰਮਾਂ ਦੇ ਵਿੱਚ ਵੇਖ ਰਹੇ ਹਾਂ ਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮਹਾਰਾਜ ਦੀ ਜਿਹੜੀ ਸ਼ਤਾਬਦੀ ਸਮਾਗਮ ਮਨਾਇਆ ਜਾ ਰਿਹਾ ਤੇ ਕਿਹੜਾ ਸਥਾਨ ਹੈਗਾ ਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਤੀਸਰੇ ਪਾਤਸ਼ਾਹ ਦੀ ਜਿਹੜੀ ਆ ਜੋਤੀ ਜੋਤ ਸ਼ਤਾਬਦੀ ਸਾਢੇ ਚਾਰ ਸੌ ਸਾਲਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਜਿਹੜਾ ਵਾ ਸਾਢੇ ਚਾਰ ਸੌ ਸਾਲਾ ਵਾ। ਇਹ ਗੋਇੰਦਵਾਲ ਸ੍ਰੀ ਗੋਇੰਦਵਾਲ ਸਾਹਿਬ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਇਹਨੂੰ ਵਸਾਇਆ। ਇਹਨੂੰ ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਕਿਹਾ ਜਾਂਦਾ ਜੀ। ਇੱਥੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੂੰ ਬਹੁਤ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਬਖਸ਼ਿਸ਼ਾਂ ਦਿੱਤੀਆਂ ਨੇ, ਵਰ ਵੀ ਦਿੱਤੇ ਨੇ। ਔਰ ਮੈਂ ਇਹ ਵੀ ਕਹਾਂਗਾ ਕਿ ਸਭ ਤੋਂ ਪਹਿਲਾਂ ਸਿੱਖਾਂ ਦਾ ਜਿਹੜਾ ਆਪਣਾ ਸਥਾਨ ਹੈ, ਗੁਰੂ ਮਹਾਰਾਜ ਨੇ ਆਪਣੇ ਹੱਥੀਂ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਆਪਣੇ ਹੱਥੀਂ ਤਿਆਰ ਜਿਹੜੀ ਬਾਉਲੀ ਕੀਤੀ ਆ, ਉਹ ਸਭ ਤੋਂ ਪਹਿਲਾਂ ਇੱਥੇ ਤਿਆਰ ਕੀਤੀ ਆ ਅਤੇ ਇੱਥੇ ਹੀ ਸਭ ਤੋਂ ਪਹਿਲੇ ਪੰਗਤਾਂ ਦੀ ਜਿਹੜੀ ਆ ਪ੍ਰਥਾ ਉਹ ਚਲਾਈ ਆ। ਪਹਿਲੇ ਪੰਗਤ ਪਾਸੇ ਸੰਗਤ ਵਾਲੀ ਗੱਲ ਜਿਹੜੀ ਆ ਉਹ ਗੁਰੂ ਅਮਰਦਾਸ ਸਾਹਿਬ ਜੀ ਨੇ ਇੱਥੋਂ ਸ਼ੁਰੂ ਕੀਤੀ ਹੈ ਵੀ ਪਹਿਲੇ ਪੰਗਤ ਕਰੋ ਫਿਰ ਸੰਗਤ ਕਰੋ ਜੀ। ਹਾਂਜੀ, ਲੰਗਰਾਂ ਦੀ ਪ੍ਰਥਾ ਵੀ ਜਿਹੜੀ ਆ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜ਼ਰੂਰ ਚਲਾਈ ਹੈ, ਵੀਹ ਰੁਪਏ ਦੀ ਲੰਗਰ ਲਾਏ ਨੇ, ਔਰ ਉਸ ਤੋਂ ਬਾਅਦ ਜੇ ਲੰਗਰਾਂ ਦੀ ਪ੍ਰਥਾ ਚੱਲੀ ਹੈ ਤਾਂ ਇੱਥੋਂ ਹੀ ਚੱਲੀ ਹੈ ਜੀ। ਇਸ ਸਥਾਨ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਜਿਹੜੇ ਆ ਬੜੇ ਵੱਡੇ ਸਮਾਗਮ ਉਲੀਕੇ ਗਏ ਨੇ। ਇਹ ਜੋ ਸਮਾਗਮ ਨੇ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸਭਾ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ ਜਿਹੜੇ ਆ ਬੜੀ ਵੱਡੀ ਪੱਧਰ ਦੇ ਉੱਤੇ ਮਨਾਏ ਜਾ ਰਹੇ ਨੇ। ਸਤੰਬਰ ਮਹੀਨੇ ਦੀ ਪੰਦਰਾਂ ਤਰੀਕ ਤੋਂ ਲਾ ਕੇ ਪੰਦਰਾਂ, ਸੋਲਾਂ, ਸਤਾਰਾਂ ਤੇ ਅਠਾਰਾਂ ਸਤੰਬਰ ਤੱਕ ਜਿਹੜੇ ਨੇ ਬਹੁਤ ਵੱਡੇ ਸਮਾਗਮ ਹੋਣਗੇ ਇੱਥੇ। ਢਾਡੀ ਕਵੀਸ਼ਰਾ ਔਰ ਰਾਗੀ ਸਿੰਘਾਂ ਵੱਲੋਂ ਜਿਹੜੇ ਆ, ਇਹ ਹੁਣ ਆਪਾਂ ਵੱਖ ਵੱਖ ਉਲੀਕਾਂਗੇ ਵੀ ਕਿਹੜੀ ਤਰੀਕ ਨੂੰ ਕਿਹੜੇ ਰਾਗੀ ਸਿੰਘ ਆਉਣੇ ਨੇ, ਕਿਹੜੇ ਕਥਾਵਾਚਕ ਸਿੰਘ ਆਉਣੇ ਨੇ। ਇਹ ਕਰਕੇ ਮੇਰੀ ਜਿਹੜੀ ਆ ਇਹ ਸੰਗਤਾਂ ਨੂੰ ਅਪੀਲ ਹੈ ਕਿ ਆਪ ਵੱਧ ਤੋਂ ਵੱਧ ਇਸ ਸ਼ਤਾਬਦੀਆਂ ਦੇ ਵਿੱਚ ਆਣ ਕੇ ਆਪਾਂ ਦਰਸ਼ਨ ਕਰੀਏ। ਬੜੇ ਵੱਡੇ ਭਾਗ ਨੇ ਸਾਡੇ ਇਸ ਕਰਮਾਂ, ਮਤਲਬ ਵੀ ਜਿਹੜੇ ਸਾਡੇ ਸਮੇਂ ਦੇ ਵਿੱਚ ਸ਼ਤਾਬਦੀਆਂ ਆ ਰਹੀਆਂ ਨੇ। ਔਰ ਸਾਲਾਨਾ ਜੋੜ ਮੇਲਾ ਤੇ ਮੈਂ ਕਹਾਂਗਾ ਵੀ ਆਈ ਜਾਣਾ ਵਾ, ਕਵਾਂ ਅਗਲੇ ਸਾਲ ਫਿਰ ਆ ਜਾਣਾ ਵਾ। ਇਹ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਆ, ਸ਼ਾਇਦ ਪੰਜ ਸੌ ਸਾਲਾ ਸ਼ਤਾਬਦੀ ਕਿਹਦੇ ਭਾਗਾਂ 'ਚ ਹੋਵੇ। ਅਤੇ ਮੈਂ ਬੇਨਤੀ ਕਰਾਂਗਾ ਸੰਗਤਾਂ ਨੂੰ, ਦੂਰ ਦੁਰਾਡੇ ਦੀਆਂ ਸੰਗਤਾਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਭਾਈ ਆਪਣਾ ਜ਼ਰੂਰ ਸਮਾਂ ਰੁਝੇਵੇਂ ਕੱਢ ਕੇ ਅਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਇਸ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਆਣ ਕੇ ਦਰਸ਼ਨ ਕਰੋ ਅਤੇ ਸੰਗਤਾਂ ਨੂੰ ਮਤਲਬ ਵੀ ਆਪਣਾ ਜੀਵਨ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ ਸਮਾਗਮ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪੱਧਰ 'ਤੇ ਮਨਾਏ ਜਾ ਰਹੇ ਹਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮਾਗਮਾਂ ਸਮੇਂ ਪਹੁੰਚ ਰਹੀਆਂ ਸੰਗਤਾਂ ਲਈ ਜਿਹੜਾ ਗੁਰਦੁਆਰਾ ਸਾਹਿਬ ਵਿਖੇ ਲੰਗਰ ਹਾਲ ਬਹੁਤ ਪੁਰਾਣਾ ਹੋ ਚੁੱਕਾ ਸੀ ਔਰ ਉਹਨੂੰ ਵੱਡਾ ਅਤੇ ਖੁੱਲ੍ਹਾ ਕਰਨ ਵਾਸਤੇ ਇਸ ਦੀ ਸੇਵਾ ਸੰਪਰਦਾਇ ਸੰ ਕਾਰ ਸੇਵਾ ਸੰਤ ਬਾਬਾ ਭੂਰੀ ਵਾਲੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਸੌਂਪੀ ਗਈ ਔਰ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਦਿਨ ਰਾਤ ਇੱਕ ਕਰਕੇ ਤਿੰਨ ਚਾਰ ਮਹੀਨਿਆਂ ਵਿੱਚ ਜਿਹੜੀ ਹੈ ਲੰਗਰ ਹਾਲ ਦੀ ਇਮਾਰਤ ਰਸੋਈ ਘਰ ਦੀ ਇਮਾਰਤ, ਇਹਦੇ ਜਿਹੜੇ ਲੈਂਟਰ ਜਿਹੜੇ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਪਾਏ ਜਾਣਗੇ, ਤਾਂ ਜੋ ਸੰਗਤਾਂ ਦੀ ਜਿਹੜੀ ਹੈ ਵਰਤੋਂ ਅਤੇ ਸਹੂਲਤ ਬਣ ਸਕੇ। ਬਾਕੀ ਦੇ ਜਿਹੜੇ ਕਾਰਜ ਨੇ ਉਹ ਸ਼ਤਾਬਦੀ ਤੋਂ ਬਾਅਦ ਆਰੰਭ ਕੀਤੇ ਜਾਣਗੇ। ਇਸ ਦੇ ਨਾਲ ਹੀ ਬਾਉਲੀ ਸਾਹਿਬ ਵਿਖੇ ਗੁੰਮਟ ਸਾਹਿਬ ਦੇ ਅੰਦਰ ਸੋਨੇ ਦੀ ਮੀਨਾਕਾਰੀ ਵੀ ਚੱਲ ਰਹੀ, ਜਿਸ ਦਾ ਅੱਜ ਸੋਨੇ ਦੇ ਵਰਕ ਲਾ ਕੇ ਜਿਹੜੀ ਹੈ ਨਿਕਾਸੀ ਦਾ ਕੰਮ ਸ਼ੁਰੂ ਕੀਤਾ ਗਿਆ। ਔਰ ਸਰਬੱਤ ਸੰਗਤਾਂ ਨੂੰ ਬੇਨਤੀ ਆ ਔਰ ਇਹਨਾਂ ਜਿਹੜੇ ਸ਼ਤਾਬਦੀ ਸਮਾਗਮ ਨੇ, ਇਹਨਾਂ ਵਿੱਚ ਆਪ ਹਾਜ਼ਰੀਆਂ ਭਰੋ ਔਰ ਚੱਲ ਰਹੀਆਂ ਕਾਰ ਸੇਵਾਵਾਂ ਔਰ ਸੋਨੇ ਦੀਆਂ ਸੇਵਾਵਾਂ ਵਿੱਚ ਆਪ ਜੀ ਤਨ ਮਨ ਧਨ ਦਾ ਸਹਿਯੋਗ ਦੇ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇਹ ਸੀ ਸਾਡੇ ਨਾਲ ਹੈੱਡ ਗ੍ਰੰਥੀ ਗੁਰਮੁਖ ਸਿੰਘ ਜੀ, ਜਿਨ੍ਹਾਂ ਨੇ ਆਪਾਂ ਨੂੰ ਇਤਿਹਾਸ ਬਾਰੇ ਔਰ ਸ਼ਤਾਬਦੀ ਜਿਹੜੀ ਸ਼ਤਾਬਦੀ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਹੈ ਔਰ ਸਮੂਹ ਸਾਧ ਸੰਗਤ ਨੂੰ ਜਿਹੜੀ ਬੇਨਤੀ ਕੀਤੀ ਆ ਕਿ ਵੱਧ ਚੜ੍ਹ ਕੇ ਜਿਹੜੀਆਂ ਵਾ ਸ਼ਤਾਬਦੀ ਦੇ ਵਿੱਚ ਆਉਣ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰਨ। tarntaran ਤੋਂ ਸੰਦੀਪ ਮਿਲਾਪ, living India news, Tarn Taran.